ਇਹ ਬੜੀ ਨੋਟ ਕਰਨ ਵਾਲੀ ਗੱਲ ਹੈ ਬੇਟਾ। ਇਹਨਾਂ ਦੀਆਂ ਜਿਹੜੇ ਇਹ ਬਾਈਕਸ ਵਗੈਰਾ ਦੇ ਨਾ ਜ਼ਿਆਦਾਤਰ ਇਹ ਵਾਰਦਾਤਾਂ ਨੂੰ ਇੰਤਜ਼ਾਮ ਕਰਦੇ ਆ, ਇਹਨਾਂ ਦੇ ਨੰਬਰ ਜਿਹੜਾ ਨਹੀਂ ਹੁੰਦਾ, ਕੁਦਰਤੀ ਗੱਲ ਹੈ ਇਹ।
ਨੰਬਰ
ਤਾਂ ਉਹ ਫਿਰ ਨੈਚੁਰਲੀ ਗੱਲ, ਜਦੋਂ ਨੰਬਰ ਨਹੀਂ ਹੈ, ਮੂੰਹ ਸਿਰ ਢਕੇ ਹੋਏ ਆ, ਤਾਂ ਪੁਲਿਸ ਟਰੇਸ ਵੀ ਕਿੱਥੋਂ ਕਰੂਗੀ? ਨੈਚੁਰਲੀ ਇਹ ਵੀ ਗੱਲ ਹੈਗੀ ਆ। ਤਾਂ ਇਹ 'ਚ ਸਾਡੀ ਵੀ ਇੱਕ ਨਾ ਭਾਰਤ ਦਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡੀ ਵੀ ਇੱਕ ਡਿਊਟੀ ਬਣਦੀ ਹੈ ਵੀ ਤੁਸੀਂ ਜੇਕਰ ਕਿਤੇ ਬਿਨਾਂ ਨੰਬਰ ਬਾਈਕ ਦੇਖੋ, ਮੂੰਹ ਵਗੈਰਾ ਢਕੇ ਹੋਏ ਆ, ਤਾਂ that means ਇਹ ਨਹੀਂ ਹੈਗਾ ਵੀ ਹਰ ਬੰਦਾ ਚੋਰ ਹੀ ਹੋਊਗਾ।
ਬਟ ਥੋੜਾ ਅਲਰਟ
ਪਰ ਅਲਰਟ ਰਹੋ ਤੇ ਇਹਦੀ ਸੂਚਨਾ ਜਿਹੜੀ ਆਪਦੇ ਨਜ਼ਦੀਕੀ ਕੋਈ ਪੁਲਿਸ ਥਾਣਾ ਹੈਗਾ, ਪੁਲਿਸ ਚੌਂਕੀ ਹੈਗੀ ਆ, ਜਿੱਥੇ ਪੁਲਿਸ ਦਾ ਕੋਈ ਨਾਕਾ ਲੱਗਿਆ ਹੋਇਆ, ਉੱਥੇ ਜ਼ਰੂਰ ਦੱਸੋ, ਤਾਂ ਕਿ ਗੱਲ ਇਹ ਹੈ ਵੀ ਸਮਾਂ ਰਹਿੰਦਿਆਂ ਹੀ, ਵਾਰਦਾਤ ਤੋਂ ਪਹਿਲਾਂ ਹੀ ਪੁਲਿਸ ਘਟਨਾ ਹੋਣ ਤੋਂ ਪਹਿਲਾਂ ਹੀ ਰੋਕ ਸਕੇ। ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਸਾਰੇ ਹੀ ਇਸ ਤਰ੍ਹਾਂ ਹੋਣਗੇ, ਇਹ ਨਹੀਂ ਮੈਂ ਕਹਿੰਦਾ ਬਿਲਕੁਲ ਵੀ। ਦੇਖੋ, ਗੱਲ ਇਹ ਹੈ, ਕਈ ਵਾਰੀ ਬੰਦਾ ਗਰਮੀ ਤੋਂ ਬਚਾਅ ਦੇ ਵਾਸਤੇ ਆਪਦਾ ਮੂੰਹ ਬੰਨ੍ਹ ਲੈਂਦਾ ਹੋਊ, ਕਰ ਲੈਂਦਾ, ਪਰ ਜ਼ਿਆਦਾਤਰ ਜੋ ਮੈਂ ਹੁਣ ਤੱਕ ਘਟਨਾਵਾਂ ਆਪਦੇ ਪੱਤਰਕਾਰੀ ਖੇਤਰ 'ਤੇ ਦੇਖੀਆਂ ਨੇ, ਤਾਂ ਉਹ ਵਿਦਆਊਟ ਨੰਬਰ ਪਲੇਟ ਹੋਣਗੇ ਤੇ ਮੂੰਹ ਸਿਰ ਢਕੇ ਹੋਏ ਹੋਣਗੇ। ਉਹ ਜ਼ਿਆਦਾਤਰ ਉਹਨਾਂ ਵੱਲੋਂ ਜੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਇਸ ਕਰਕੇ ਆਪਣੇ ਆਲੇ ਦੁਆਲੇ ਨਿਗਾਹ ਆਪਾਂ ਜ਼ਰੂਰ ਰੱਖਿਆ ਕਰੋ, ਇਹਦੀ ਸੂਚਨਾ ਪੁਲਿਸ ਨੂੰ ਨਾਲ ਦੀ ਨਾਲ ਦੇਣੀ ਚਾਹੀਦੀ ਹੈ। ਤਾਂ ਦੋਸਤੋ, ਖਬਰ ਤੇ ਆਉਣਾ, ਖਬਰ ਬਰਨਾਲਾ ਸ਼ਹਿਰ ਦੇ ਸੇਖਾ ਰੋਡ ਦੀ ਹੈ ਜੀ। ਸੇਖਾ ਰੋਡ ਦੇ ਵਿੱਚ ਨਾ ਦੁਪਹਿਰੇ 3 ਵਜੇ ਦੇ ਕਰੀਬ ਇੱਕ ਘਰ ਦੇ ਵਿੱਚੋਂ ਜੋ ਫੇਸਬੁੱਕ ਤੋਂ ਮੇਰੇ ਸਾਹਮਣੇ ਜਾਣਕਾਰੀ ਆਈ ਹੈ ਤੇ ਜੋ ਪਰਿਵਾਰਕ ਮੈਂਬਰ ਆ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਉਹ ਆਪਦੇ ਕਿਸੇ ਪਰਿਵਾਰਕ ਮੈਂਬਰ ਦੀ ਦਵਾਈ ਲੈਣ ਦੇ ਲਈ ਲੁਧਿਆਣੇ DMC ਹੈ ਜਿਹੜਾ ਗਏ ਹੋਏ ਸੀਗੇ। ਇਸ ਦੀ ਤੁਸੀਂ ਨਾ ਫੋਟੋ ਮੇਰੇ ਫੇਸਬੁੱਕ ਪੇਜ ਤੇ ਵੀ ਦੇਖ ਪਾਓਗੇ, ਜਿਹੜੀ ਘਟਨਾ ਹੋਈ ਹੈ ਚੋਰੀ ਦੀ, ਤੇ ਇਹਦੀ ਵੀਡੀਓ ਵੀ ਮੈਂ ਸੋਸ਼ਲ ਮੀਡੀਆ ਮੇਰੇ ਫੇਸਬੁੱਕ ਪੇਜਾਂ ਤੇ ਅਪਲੋਡ ਕਰੂੰਗਾ, ਮੈਂ YouTube ਤੇ ਅਪਲੋਡ ਕਰੂੰਗਾ, ਉੱਥੇ ਵੀ ਦੇਖ ਸਕਦੇ ਹੋ। ਇੱਕ ਨੌਜਵਾਨ ਮੁੰਡਾ ਹੈ ਜਿਹਦੇ ਮੋਢੇ ਤੇ ਬੈਗ ਟੰਗਿਆ ਹੋਇਆ ਹੈ, ਮੂੰਹ ਬਿਲਕੁਲ ਹੈਗਾ ਸਾਫ਼ ਦਿਖ ਰਿਹਾ ਹੈਗਾ, ਮੋਨਾ ਹੈ ਮੁੰਡਾ। ਉਹ ਆਉਂਦਾ ਜੀ ਗਲੀ ਦੇ ਵਿੱਚ ਤੇ ਗਲੀ ਦੇ ਵਿੱਚ ਦੇਖ ਕੇ, ਆਸੇ-ਪਾਸੇ ਦੇਖ ਕੇ ਉਹ ਘਰ ਦੇ ਵਿੱਚ ਚੋਰੀ ਕਰ ਲੈਂਦਾ ਹੈ। ਜੋ ਘਰ ਦੇ ਜੋ ਮਾਲਕ ਹੈਗੇ ਉਹਨਾਂ ਦੇ ਅਨੁਸਾਰ 3 ਤੋਂ 4 ਲੱਖ ਰੁਪਏ ਘਰ ਦੇ ਵਿੱਚ ਜੋ ਨਗਦੀ ਪਈ ਸੀਗੀ, ਉਹ ਉੱਥੋਂ ਚੋਰੀ ਕਰਕੇ ਲੈ ਜਾਂਦਾ ਹੈਗਾ। ਤੇ ਜਦੋਂ ਉਹ ਘਰ ਦੇ ਵਾਪਸ ਆਉਂਦੇ ਆ ਤਾਂ ਉਹਨਾਂ ਨੇ ਦੇਖਿਆ ਕਿ ਘਰ ਦੇ ਅੰਦਰ ਅਲਮਾਰੀ ਹੈ ਜਿਹੜੀ ਟੁੱਟੀ ਹੋਈ ਸੀ ਤੇ ਘਰ ਦੇ ਵਿੱਚ ਕਰੀਬ 3 ਤੋਂ 4 ਲੱਖ ਰੁਪਏ ਜਿਹੜਾ ਪਿਆ ਹੋਇਆ ਸੀਗਾ, ਉਹ ਚੋਰੀ ਹੋ ਚੁੱਕਿਆ ਸੀ। ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਵੱਲੋਂ, ਘਰ ਦੇ ਮਾਲਕਾਂ ਦੇ ਵੱਲੋਂ CCTV footage ਦੇਖੀ ਗਈ ਤਾਂ ਉਹਨਾਂ ਦੇਖਿਆ ਕਿ ਇੱਕ ਨੌਜਵਾਨ ਮੁੰਡਾ ਜਿਹੜਾ ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਸੀ, ਘਰ 'ਚ ਦਾਖਲ ਹੋਇਆ ਤੇ ਚੋਰੀ ਕਰਕੇ ਚਲਾ ਗਿਆ ਸੀ। ਇਸ ਸੰਬੰਧੀ ਉਹਨਾਂ ਦੇ ਵੱਲੋਂ ਬਰਨਾਲਾ ਦੇ ਵਿੱਚ ਸਿਟੀ 2 ਦੇ ਵਿੱਚ ਸ਼ਿਕਾਇਤ ਹੈ ਜਿਹੜੀ ਚੋਰੀ ਦੀ ਦਰਜ ਕਰਵਾ ਦਿੱਤੀ ਗਈ ਹੈ। ਉਧਰ ਸਿਟੀ 2 ਦੇ ਇੰਚਾਰਜ ਹੈ ਜਿਹੜੇ ਸਬ ਇੰਸਪੈਕਟਰ ਚਰਨਜੀਤ ਸਿੰਘ, ਉਹਨਾਂ ਕਿਹਾ ਕਿ ਆਸ-ਪਾਸ ਦੇ CCTV ਹੈ ਜਿਹੜੇ ਖੰਗਾਲੇ ਜਾ ਰਹੇ ਹੈਗੇ ਤੇ ਜਲਦੀ ਚੋਰ ਨੂੰ ਕਾਬੂ ਕਰ ਲਿਆ ਜਾਵੇਗਾ। ਤਾਂ ਇਹ ਸੀ ਖਬਰ ਦੋਸਤੋ। ਗੱਲ ਇਹ ਹੈ ਵੀ ਲਗਾਤਾਰ ਚੋਰੀਆਂ, ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਵੀ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਤੇ ਆਪਾਂ ਵੀ ਥੋੜ੍ਹਾ ਸਤਰਕ ਰਹੀਏ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।